ਇਹਨਾਂ ਹਾਲਾਤਾਂ ਦੇ ਵਿੱਚ ਹੱਲੇ ਵੀ ਸੇਧ ਲੈਣੀ ਪਏਗੀ ਕਿ ਕਿਤੇ ਕਿਸਾਨੀ ਬੇਮੁਖ ਨਹੀਂ ਹੋ ਰਹੀ। ਫੇਲੀਅਰ ਇਹ ਆ ਕਿ ਜਿੰਨੇ ਕਿਸਾਨ ਹਿਤੈਸ਼ੀ, ਜਿੰਨੇ ਐਨਜੀਓ, ਜਿੰਨੀ ਸਰਕਾਰ, ਅਮਲਾ ਫੈਲਾ, ਸਰਕਾਰੀ ਏਜੰਸੀਆਂ, ਭਾਰਤ ਸਰਕਾਰ, C A C P ਜਿਹਨੇ ਸਾਰੀ ਦੁਨੀਆ ਟਰਸਟ ਕਰਨੀ ਹੈ, ਉਹਨਾਂ ਨੂੰ ਵੀ ਇਹ ਨਜ਼ਰ ਨਹੀਂ ਆ ਰਿਹਾ ਕਿ ਪੰਜਾਬ ਦਾ ਕਿਸਾਨ ਜਾ ਕਿੱਧਰ ਰਿਹਾ। ਜਾਂ ਤੇ ਇਹ ਹੋਵੇ ਕਿ ਤੁਹਾਡੇ ਕੋਲ ਕੋਈ ਹੋਰ ਆਲਟਰਨੇਟ ਸਾਧਨ ਹੋਣ। ਜੇ ਤੁਸੀਂ ਗੁਪਤ ਚੁੱਪ ਚਪੀਤੇ ਗੁਪਤ ਤਰੀਕਿਆਂ ਨਾਲ ਗਲੋਬਲ ਅੰਨਦਾਤਾ ਨੇ, ਜਿਹੜੇ ਗਲੋਬਲ ਵੱਡੀਆਂ ਕੰਪਨੀਆਂ ਨੇ, ਉਹਨਾਂ ਗ੍ਰੇਨ ਹੈਂਡਲਰਾਂ ਨਾਲ ਕੋਈ ਕਾਰੋਬਾਰ ਦੀ ਡੀਲ ਕਰ ਰਹੀ ਹੈ, ਫੇਰ ਕੋਈ ਗੱਲ ਨਹੀਂ। ਅਦਰਵਾਈਜ਼ ਕੀ ਭਾਰਤ ਕੋਲ ਇੰਨੀ ਕਪੈਸਿਟੀ ਹੈ ਕਿ ਅਸੀਂ ਇੰਨਾ ਫੋਰਨ ਐਕਸਚੇਂਜ ਖਰਚ ਕੇ ਤੇ ਫੂਡ ਇੰਪੋਰਟ ਕਰ ਲਈਏ? ਇੱਕ ਸੌ ਛਿਆਲੀ ਕਰੋੜ ਲੋਕਾਂ ਨੂੰ ਫੂਡ ਖਵਾ ਸਕਦੇ ਨੇ? ਪੰਜ ਲੱਖ ਪੱਚੀ ਹਜ਼ਾਰ ਸਸਤੇ ਰਾਸ਼ਨ ਦਾ ਡੀਪੂ ਦੇ ਸਕਦੇ ਨੇ? ਇਕਿਆਸੀ ਕਰੋੜ ਲੋਕਾਂ ਨੂੰ ਅਗਲੇ ਪੰਜ ਸਾਲ ਰਾਸ਼ਨ ਦੇਣਗੇ? ਤੇ ਜਿਹੜਾ ਇੱਕ ਪੰਜਾਬ ਨਿੱਕਾ ਜਿਹਾ ਡੇਢ ਪਰਸੈਂਟ ਸੂਬਾ ਏ ਰਕਬੇ ਵਾਈਜ਼, ਪਾਪੂਲੇਸ਼ਨ ਵਾਈਜ਼ ਦੋ ਪੁਆਇੰਟ ਦੋ ਪਰਸੈਂਟ ਏ, ਉਹਨੂੰ ਇੰਨਾ ਹੀ ਬੇਕਾਰ ਕਰ ਦਿਓਗੇ, ਉਹਨੂੰ ਇੰਨਾ ਹੀ ਲਾਚਾਰ ਕਰ ਦਿਓਗੇ, ਉਹਨੂੰ ਇੰਨਾ ਹੀ ਗਿਣਤੀ ਤੋਂ ਬਾਹਰ ਕੱਢ ਦਿਓਗੇ ਕਿ ਉਹ ਹਾਰ ਕੇ ਕੋਈ ਪੁੱਠੇ ਪਾਸੇ ਨੂੰ ਤੁਰੇ।